ਵੀਰ ਪਤਾ ਨਹੀਂ ਕਿੱਥੇ ਗਿਆ ਜੀ। ਵੀਰ।
ਆ ਜਾ ਮਣੀ।
ਆਉਣਾ ਵਾ।
ਸਤਿ ਸ਼੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਆ ਜਾ।
ਹੋਰ ਸੁਣਾਓ, ਕਿੱਦਾਂ, ਠੀਕ ਠਾਕ?
ਵਧੀਆ ਵਧੀਆ, ਸਤਿ ਸ਼੍ਰੀ ਅਕਾਲ ਮੰਮੀ।
ਕਿੱਦਾਂ ਰਘਬੀਰ?
ਠੀਕ ਠਾਕ।
ਕਿੱਦਾਂ, ਠੀਕ ਠਾਕ ਵਾ?
ਵਧੀਆ ਵਧੀਆ, ਬਹੁਤ। ਮੈਂ ਕੁਰਸੀ ਲਿਆਵਾਂ?
ਕੋਈ ਗੱਲ ਨਹੀਂ, ਮੈਂ ਆਪੇ ਲੈ ਆਉਣੀ ਆ।
ਕੋਈ ਨਹੀਂ, ਲਿਆਉਣਾ ਮੰਮੀ।
ਮਨੀ, ਬਲਜੀਤ ਜਾਪਦੀ ਘਰ ਨਹੀਂ।
ਆ ਲਓ, ਇੱਥੇ ਬਹਿ ਜਾਓ।
ਕੋਈ ਗੱਲ ਨਹੀਂ। ਰਘਬੀਰ ਕਿੱਥੇ, ਬਲਜੀਤ ਕਿੱਥੇ ਆ?
ਉਹ ਮੰਮੀ ਗਈ ਪੇਕੇ ਆਪਣੇ।
ਉਹ ਕਦੋਂ ਦੀ ਗਈ ਹੈ?
ਸੁੱਖ ਨਾਲ ਹੀ ਗਈ ਆ?
ਆਹੋ, ਸਵੇਰ ਦੀ ਗਈ ਆ।
ਕੋਈ ਕੰਮ ਸੀਗਾ?
ਪਤਾ ਨਹੀਂ, ਮਾਂ ਉਹਦੀ ਦਾ ਫੋਨ ਆਇਆ ਸੀ।
ਹਾਂ।
ਤੇ ਮੈਨੂੰ ਵੀ ਆਂਦੀ ਕਿ ਚੱਲ, ਮੈਂ ਨਹੀਂ ਜਾਣਾ, ਤੂੰ ਜਾ।
ਤੈਨੂੰ ਦੱਸ ਕੇ ਨਹੀਂ ਗਈ?
ਨਹੀਂ, ਗਈ ਤੇ ਦੱਸ ਗਈ ਆ, ਤਾਂ ਹੀ ਪਤਾ ਕਿ ਪੇਕੇ ਗਈ ਆ।
ਆਹੋ, ਤੇ ਪਰ ਕੰਮ ਨਹੀਂ ਦੱਸਿਆ ਵੀ ਕੀ ਕੰਮ ਵਾ ਮਾਂ ਨੇ ਕਿਹਾ?
ਨਹੀਂ, ਇਹਦੀ ਮੰਮੀ ਦਾ ਫੋਨ ਆਇਆ ਵਾ, ਜਾਣਾ ਵਾ। ਮੈਂ ਕੋਈ ਵਿਆਹ ਸ਼ਾਦੀ ਤੇ ਰਿਹਾ ਵਾ, ਕਾਹਦੀ ਸਲਾਹ ਕਰਨੀ ਉਹਨਾਂ ਨੇ।
ਅੱਛਾ।
ਤੇ ਨਹੀਂ ਜਾਣਾ ਵਾ, ਚਲੋ ਤੁਸੀਂ, ਮੈਂ ਨਹੀਂ ਜਾਣਾ।
ਵੇਖ ਲਾ, ਆਪਣੀ ਮਾਂ ਨੇ ਫੋਨ ਕੀਤਾ ਤੇ ਕਿੱਡੀ ਛੇਤੀ ਗਈ ਆ।
ਆਹੋ।
ਫੇਰ ਤੂੰ ਕਹਿਣਾ ਕਹਿੰਦੀ ਆ, ਤੇ ਜੇ ਮੈਂ ਆਖਾਂ ਵੀ ਮੈਨੂੰ ਮਿਲੋ ਤੇ ਮੈਨੂੰ ਮਿਲਣ ਨਹੀਂ ਦਿੰਦੀ ਤੁਹਾਨੂੰ। ਇਹ ਕਿਦਾਂ ਦੀ ਗੱਲ? ਤੂੰ ਵੀ ਨਹੀਂ ਜਾਣ ਦੇਣਾ ਉਹਨੂੰ।
ਉਹਨੇ ਮੈਂ ਕਿਹਾ ਮੈਂ ਕਿਉਂ ਰੋਕਾਂ?
ਕਿਉਂ ਰੋਕਣਾ ਚਾਹੀਦਾ ਵਾ ਕਿ ਜੇ ਤੈਨੂੰ ਰੋਕਦੀ ਤੇ ਤੂੰ ਵੀ ਰੋਕਣਾ ਹੀ ਨਾ।
ਰੋਕਾ ਰਕਾਇਆ ਕਰਦੇ ਕਿਤੇ।
ਉਹ ਭਰਾਵਾ, ਮੈਨੂੰ ਨਹੀਂ ਪਤਾ, ਜਿੰਨਾ ਕੁ ਫੋਨ ਤੁਹਾਨੂੰ ਕਰਦਾ ਵਾ, ਚਾਚੇ ਨੂੰ, ਦਾਦੀ ਨੂੰ, ਓਨਾ ਕੁ ਉਹ ਮੈਨੂੰ ਕਰਦਾ ਵਾ।
ਸਾਨੂੰ ਤਾਂ ਕਦੀ ਰਘਬੀਰ ਕੀਤਾ ਹੀ ਨਹੀਂ। ਮੈਨੂੰ ਤਾਂ ਕਦੇ ਸ਼ਕਲ ਵੇਖੀ ਨੂੰ ਕਈ ਚਿਰ ਹੋਇਆ ਉਹਦੀ ਨੂੰ।
ਬਾਕੀ ਜੋ ਵੀ ਹੋਊਗੀ ਆਪੇ ਦੱਸ ਹੀ ਦੇਣਾ ਸ਼ਾਮ ਨੂੰ ਉਹਨੇ ਆਣ ਕੇ। ਪਾਣੀ ਲਿਆਵਾਂ ਮੈਂ ਤੁਹਾਡੇ ਵਾਸਤੇ?
ਨਹੀਂ ਨਹੀਂ, ਪਾਣੀ ਪਾਣੀ ਨਹੀਂ ਪੀਣਾ, ਅਸੀਂ ਤੇ
ਹਾਂ।
ਪਾਣੀ ਥੋੜਾ ਪੀਣਾ। ਮੰਮੀ ਕਹਿੰਦੇ ਸੀ ਜਾਣਾ ਵਾ ਪਿੰਡ, ਜਾਣਾ ਵਾ ਪਿੰਡ ਜਾਣਾ, ਤੇ ਮੈਂ ਤੇ ਡਰਦਾ ਡਰਦਾ ਲੈ ਕੇ ਆਇਆ। ਮੈਂ ਕਿਹਾ ਭਾਬੀ ਗਾੜੀ ਹੋਈ, ਪਤਾ ਨਹੀਂ ਕਿਹੜੇ ਮੂੰਹ ਪਾਉਣਾ।
ਲੈ ਡਰਨਾ ਕਿਉਂ, ਤੁਹਾਡਾ ਆਪਣਾ ਘਰ ਆ, ਜਦੋਂ ਮਰਜ਼ੀ ਆਓ।
ਉਹ ਨਹੀਂ ਵੀ, ਤੇਰੀ ਤੇ ਕੋਈ ਗੱਲ ਹੀ ਨਹੀਂ ਹੈਗੀ, ਤੁਹਾਡੇ ਨਾਲ ਤੇ ਕੋਈ ਗੱਲ ਹੀ ਬਾਤ ਨਹੀਂ ਆਈ, ਕੋਈ ਗੱਲ ਨਹੀਂ ਆ, ਭਾਬੀ ਦਾ ਹੀ ਹੁੰਦਾ ਬਸ।
ਉਹ ਐਡੀ ਨੀ ਚਿੰਤਾ ਕਰੀਦੀ ਹੋਈ ਕਿਸੇ ਦੀ ਵੀ।
ਇਹ ਆਉਂਦਾ ਨਹੀਂ, ਮੈਂ ਕਿਹਾ ਕਿਉਂ ਨਹੀਂ ਜਾਣਾ, ਮੈਂ ਆਪਣਾ ਘਰ ਛੱਡ ਦੇਣਾ, ਮੈਂ ਕਿਹਾ ਮੈਂ ਜਾਣਾ ਹੀ ਜਾਣਾ। ਮੇਰਾ ਤਾਂ ਬੜਾ ਮਨ ਉਸੜਿਆ ਵੀ ਮੈਂ ਪਿੰਡ ਹੋ ਕੇ ਆਵਾਂ, ਤੇ ਜ਼ਬਰਦਸਤੀ ਲੈ ਗਏ, ਨਹੀਂ ਤੇ ਮੈਂ ਤੁਰ ਕੇ ਹੀ ਆ ਜਾਣਾ ਸੀ ਅੱਜ ਡਾਂਡੇ।
ਚੰਗਾ ਕੀਤਾ ਮੰਮੀ ਆ ਗਈ ਆ। ਮੈਂ ਵੀ ਸਵੇਰ ਦਾ ਕਦੀ ਇੱਧਰ ਬਹਿ, ਕਦੀ ਉੱਧਰ ਬਹਿ, ਕਦੀ ਡੰਗਰਾਂ ਵੱਲ ਚੱਲ ਜਾ। ਮੇਰਾ ਵੀ ਜੀ ਨਹੀਂ ਲੱਗਣ ਡਿਆ।
ਤੇ ਤੂੰ ਫੋਨ ਕਰ ਦਿੰਦਾ।
ਉਹ ਮੈਂ ਫੋਨ, ਮੈਂ ਕਿਹਾ ਤੂੰ ਗਿਆ ਹੋਣਾ ਕੰਮ ਤੇ ਕਿਤੇ, ਤੇ ਤੂੰ ਗਿਆ ਨਹੀਂ ਅੱਜ?
ਨਹੀਂ, ਅੱਜ ਡਿਊਟੀ ਤੇ ਗਿਆ ਹੀ ਨਹੀਂ, ਛੁੱਟੀ ਕੀਤੀ ਆ।
ਅੱਛਾ।
ਰੋਟੀ ਪਾਣੀ ਪਕਾ ਗਈ ਆ ਕਿ ਪਕਾ ਦਾਂ?
ਰੋਟੀ ਪਾਣੀ ਤੇ ਪਕਾ ਗਈ ਸੀ, ਮੈਂ ਖਾ ਲਿਆ ਸੀ ਰੋਟੀ ਪਾਣੀ ਤੇ।
ਅੱਛਾ।
ਉਹ ਨਹੀਂ ਕੋਈ ਚੱਕਰ ਇਹੋ ਜਿਹਾ।
ਤੇ ਜੇ ਚੱਲ ਗਈ ਤੇ ਤੂੰ ਬੰਬੀ ਤੇ ਆ ਜਾਂਦਾ।
ਉਹ ਫੇਰ ਮੈਂ ਮੰਮੀ ਘਰ ਕੋਈ ਆਇਆ ਨਾ, ਡੰਗਰ ਵੱਛਾ ਕਦੀ ਧੁੱਪੇ ਕਰ, ਕਦੀ ਛਾਵੇਂ ਕਰ, ਪੱਠਾ ਤਾਂ ਹੀ ਪਾਉਣਾ ਉਹਨਾਂ ਨੂੰ।
ਆਹੋ, ਚੱਲ ਆ ਜਾਂਦਾ ਘੜੀ ਉੱਥੇ ਕਿ।
ਮੰਮਾ, ਦਾਦੀ ਮੰਮਾ ਤੇ ਪਾਪਾ ਇਕੱਲੇ ਚਲ ਗਏ, ਮੈਨੂੰ ਵੀ ਲੈ ਜਾਂਦੇ, ਮੈਂ ਵੀ ਤਾਈ ਨੂੰ ਮਿਲ ਆਉਂਦੀ।
ਨੀ ਪੁੱਤ, ਤੇਰਾ ਧਿਆਨ ਉੱਥੇ ਹੀ ਲੱਗਾ। ਬੱਚੀਏ, ਮੇਰਾ ਸਿਰ ਚੱਜ ਨਾਲ ਘੁੱਟ ਹਾਂ। ਮੈਂ ਤੈਨੂੰ ਆਖਿਆ ਸੀ ਵਾਲ ਖੋਲ ਕੇ ਤੇ ਮਸਾਜ ਕਰ ਮੇਰੇ ਸਿਰ ਦੀ।
ਮੈਂ ਵੀ ਇਕੱਲੀ ਕੀ ਘਰ ਕਰਾਂ? ਰਾਜਾ ਵੀ ਨਹੀਂ ਟਿਕਦਾ ਘਰ ਤੇ ਮੈਂ ਕੀ ਕਰਾਂ ਫਿਰ?
ਅੱਛਾ, ਮੈਨੂੰ ਦੱਸ ਵੀ ਜੇ ਤੂੰ ਨਾ ਕੁਛ ਕੱਲੀ ਕਰੇ ਤੇ ਮੰਮੀ ਕੱਲੀ ਕੀ ਕਰੇ ਪੁੱਤ?
ਤੁਸੀਂ ਵੀ ਚੱਲ ਜਾਂਦੇ ਫਿਰ।
ਨਾ ਬੱਚੀ, ਮੈਂ ਨਹੀਂ ਜਾਣਾ ਉੱਥੇ। ਤੂੰ ਸਿਆਣੀ ਆ ਪੁੱਤ, ਤੈਨੂੰ ਆਪ ਨੂੰ ਪਤਾ ਨਾ। ਹਾਂ ਗੱਲ ਤੇ ਮੇਰੇ ਨਾਲ ਕਰੀ ਨਾ ਨਾ ਕਦੇ ਵੀ। ਮਹਾਰਾਜ ਸੁੱਖ ਸ਼ਾਂਤੀ ਰੱਖੇ, ਮੈਂ ਜਾਵਾਂ ਨਾ ਉੱਥੇ ਕਦੀ ਵੀ।
ਫਿਰ ਕੀ ਆ ਮੰਮਾ, ਹੁਣ ਛੱਡੋ ਪਰਾਂ।
ਬੜੀ ਸੋਹਣੀ ਗੱਲ ਆ ਪੁੱਤ, ਤੁਹਾਨੂੰ ਬੱਚਿਆਂ ਨੂੰ ਝੱਟ ਗੱਲ ਭੁੱਲ ਜਾਂਦੀ ਆ। ਛੱਡੋ ਮੰਮਾ ਪਰੇ, ਏਦਾਂ ਕਿੱਦਾਂ ਛੱਡ ਦਵਾਂ?
ਤੇ ਵੱਡੇ ਪਾਪਾ ਵੀ ਆ ਉੱਥੇ, ਉਹ ਸਾਡੇ ਨਾਲ ਇੰਨਾ ਪਿਆਰ ਕਰਦੇ ਆ, ਤੇ ਫਿਰ ਕੀ ਆਪਾਂ ਚੱਲ ਜਾਂਗੇ ਤੇ।
ਪੁੱਤ, ਵੱਡੇ ਪਾਪਾ ਨੂੰ ਨਾ ਮੈਂ ਵੀ ਆਪਣੇ ਪਿਓਾਂ ਦੇ ਥਾਂ ਸਮਝਦੀ ਹਾਂ। ਮੈਂ ਨਿਰਾ ਉਹਨਾਂ ਨੂੰ ਜੇਠ ਨਹੀਂ ਸਮਝਦੀ, ਪਰ ਨਹੀਂ, ਮੇਰਾ ਮਨ ਨਹੀਂ ਉੱਥੇ ਮੰਨਦਾ। ਵੱਡਾ ਪਾਪਾ ਨੂੰ ਜੀ ਕਰਦਾ ਨਾ ਮਿਲਣ ਨੂੰ, ਉਹ ਵੀ ਇੱਥੇ ਆ ਜਾਂਦੇ ਆ। ਆਪਾਂ ਉਹਨਾਂ ਦੀ ਕਿੰਨੀ ਇੱਜ਼ਤ ਕਰਦੇ ਆ, ਆਓ ਭਗਤ ਕਰਦੇ ਆ। ਹੈਂ, ਮੰਮੀ ਫੋਨ ਤੇ ਪੁੱਛ ਲੈਂਦੇ ਆ ਕੀ ਖਾਣਾ ਕੀ ਨਹੀਂ। ਉਹ ਜੋ ਮਰਜ਼ੀ ਆਖਣ, ਇੱਥੇ ਆਪਣੇ ਘਰ 'ਚ ਜਿੱਦਾਂ ਮਰਜ਼ੀ ਆਣ ਕੇ ਬਹਿਣ। ਪਰ ਪੁੱਤ, ਤੂੰ ਉਹ ਗੱਲ ਨਾ ਵਾਰ-ਵਾਰ ਕਰ, ਮੈਨੂੰ ਨਹੀਂ ਚੰਗਾ ਲੱਗਦਾ।
ਤੇ ਪਰ ਮੰਮਾ, ਜੇ ਤੁਸੀਂ ਨਹੀਂ ਹੀ ਜਾਣਾ ਤੇ ਮੈਨੂੰ ਦਾਦੀ ਨਾਲ ਭੇਜ ਦਿੰਦੇ, ਤੇ ਮੈਂ ਉਹਨਾਂ ਨਾਲ ਆ ਹੀ ਜਾਣਾ ਸੀ ਸ਼ਾਮ ਨੂੰ ਫਿਰ।
ਹੈ ਇੱਕੋ ਗੱਲ ਕਰੀ ਜਾਂਦੀ ਆ, ਚੁੱਪ ਨਹੀਂ ਕਰਦੀ। ਚੱਲ ਜੀ ਤੂੰ ਵੀ ਮੁੜ ਜਾ ਉਹ ਗੱਲ ਤੋਂ।
ਤੁਸੀਂ ਤਾਂ ਗੁੱਸੇ ਹੀ ਹੋਈ ਜਾਂਦੇ।
ਸਿਰ ਤੇ ਮੇਰਾ ਦੁਖਣ ਡਿਆ, ਪਰ ਪੁੱਤ ਤੂੰ ਹੋਰ ਦੁਖਣ, ਉਹਦਾ ਨਾਂ ਲਿਆ ਨਾ ਤੇਰੀ ਤਾਈ ਮੰਮਾ ਦਾ, ਤੇ ਮੇਰਾ ਸਿਰ ਵੱਧ ਦੁਖਣ ਲੱਗ ਜਾਂਦਾ। ਉਹਦਾ ਤਾਂ ਨਾਂ ਨਾ ਲਿਆ ਕਰ।
ਮੰਮੀ, ਇਹਨਾਂ ਗੱਲਾਂ ਨੂੰ ਛੱਡੋ, ਤੁਸੀਂ ਸੁਣਾਓ ਰਾਜੇ ਦਾ ਕੀ ਹਾਲ ਆ, ਰਹਿਮਤ ਦਾ ਕੀ ਹਾਲ ਵਾ?
ਠੀਕ ਆ, ਉਹ ਘਰੇ ਹੀ, ਅੱਜ ਛੁੱਟੀ ਉਹਨਾਂ ਨੂੰ ਵੀ।
ਤੇ ਫਿਰ ਲੈ ਆਉਣਾ ਸੀ ਨਾਲ ਹੀ ਉਹਨਾਂ ਨੂੰ ਵੀ।
ਉਹ ਲਿਆਉਣਾ ਵੀਰ ਕੀ ਉਹਨਾਂ ਨੂੰ, ਰਹਿਮਤ ਚੱਲ ਘਰੇ ਹੀ ਅੰਦਰ ਹੀ, ਤੇ ਉਹ ਰਾਜੇ ਨੂੰ ਡਾਏ ਪੱਠੇ ਵੱਢਣ ਮੈਂ।
ਅੱਛਾ।
ਆਹੋ, ਬਚਦਾ ਫਿਰਦਾ ਕੰਮ ਤੋਂ 24 ਘੰਟੇ। ਕਿਸੇ ਦਾ ਕੰਮ ਕਰਨਾ ਹੋਵੇ ਤੇ ਭੱਜ ਕੇ ਪਹੁੰਚ ਜੂਗਾ ਤੇ ਆਪਣੇ ਕੰਮ ਤੋਂ ਬਚਣਾ ਵਾ। ਮੈਨੂੰ ਆਂਦਾ ਤਾਂ ਮੇਰੇ ਕੁੱਟ ਪੀਟ ਕਰਦੇ ਪੱਠੇ ਵੱਢਦੇ।
ਅੱਛਾ।
ਉਹਦਾ ਇਰਾਦਾ ਸੀ ਵੀ ਕਿਸੇ ਤਰੀਕੇ ਨਾਲ ਪੱਠੇ ਡੈਡੀ ਵੱਢਣ ਦੇ ਪਏ ਤੇ ਮੈਂ ਨਿਕਲਦਾ ਮੋਟਰਸਾਈਕਲ ਲੈ ਕੇ ਬੁਲਟ ਮਾਰਨਾ ਤੇ ਯਾਰਾਂ ਦੋਸਤਾਂ ਨਾਲ ਘੁੰਮਾਂ।
ਅੱਛਾ।
ਤੇ ਮੈਂ ਫਿਰ ਚਾਲ ਖੇਡੀ, ਮੈਂ ਪੁੱਤ ਤੂੰ ਵੀ ਘਰੇ ਰਹਿ, ਵੱਢ ਪੱਠੇ ਤੇ ਮੈਂ ਬੁਲਟ ਲੈ ਕੇ ਆਨੂੰ ਆ ਗਿਆ।
ਆਹੋ,
ਮੈਂ ਕਿਹਾ ਮੈਂ ਜਾ ਕੇ ਆਉਣਾ, ਜਾ ਕੋਈ ਗੱਲ ਨਹੀਂ ਆ।
ਚੱਲ ਚੰਗਾ ਕੀਤਾ, ਪਰ ਇਹ ਆ ਕਿ ਬਹੁਤੀ ਸਖਤੀ ਨਾ ਕਰੀ, ਇਹ ਨਿਗਰਾਨੀ ਰੱਖੀ ਉਹਦੇ ਉੱਤੇ ਤੇ ਰਿਆ ਪਿਆਰ ਨਾ ਕਰ ਉਹਦੇ ਨਾਲ।
ਹਾਂ। ਨਹੀਂ ਨਹੀਂ ਵੀਰ, ਮੈਂ ਰਹਿਣਾ ਪਿਆਰ ਦੇ ਨਾਲ ਹੀ ਆ, ਪਰ ਉਹ ਜਦੋਂ ਮੈਂ ਸੋਚਦਾ ਵਾਂ ਨਾ ਕਈ ਵਾਰੀ ਵੀ ਤੁਹਾਡੇ ਸਹਿਯੋਗ ਦੇ ਨਾਲ ਹੀ ਆ ਗੱਲਬਾਤ ਹੋ ਸਕੀ ਆ, ਉਹ ਠੀਕ ਹੋ ਸਕਿਆ, ਪਹਿਲਾਂ ਨਾਲੋਂ ਸੁਧਰ ਸਕਿਆ ਵਾ, ਤੇ ਆਪਾਂ ਉਹਨੂੰ ਢਿੱਲ ਨਹੀਂ ਦੇਣੀ ਮਾਸਾ ਵੀ, ਸਖਤੀ ਰੱਖਣੀ ਉੱਤੇ।
ਆਹੋ ਤੇ ਆਈ ਆ। ਨਹੀਂ ਨਹੀਂ, ਢਿੱਲ ਤੇ ਦੇਣੀ ਨਹੀਂ ਤੇ ਕੰਮ ਤੇ ਨੱਪ ਕੇ ਰੱਖਿਆ ਕਰ ਤੇ ਕੂਆ ਪਿਆਰ ਨਾ ਕਰ, ਕਾਹਲਾ ਨਾ ਪਿਆ ਕਰ ਉਹਦੇ ਨਾਲ ਬਸ ਤੂੰ।
ਆਹੋ। ਕਾਲਾ ਵੀਰ ਹੁਣ ਜਦੋਂ ਕੰਮ ਹੀ ਇਹੋ ਜਿਹਾ ਕਰਦਾ ਕਈ ਵਾਰੀ ਤੇ ਕਾਲੇ ਬੋਲਣਾ ਹੀ ਪੈਂਦਾ, ਫਿਰ ਕੀ ਕਰੇ।
ਉਹ ਕੋਈ ਗੱਲ ਨਹੀਂ, ਨਿਆਣਾ ਵਾ ਜੀ।
ਆਹੋ, ਉਹ ਤੇ ਹੈਗਾ ਹੀ ਆ ਚਲੋ।
ਆਹੋ।
ਇੱਕੋ ਗੱਲ ਦੇ ਪਿੱਛੇ ਪਈ ਆ। ਵੀਰ ਵੇਖਿਆ, ਵੀਰ ਕਿੱਥੇ ਆ?
ਉਹ ਦੂਸਰੇ ਕਮਰੇ 'ਚ ਲੂਡੋ ਖੇਡਣ ਡਿਆ।
ਲੂਡੋ ਹੀ ਖੇਡਣ ਡਿਆ? ਕਿਸੇ ਨਾਲ ਕੋਈ ਗਲਤ ਨਹੀਂ ਕਰਦਾ ਮੁੰਡੇ ਮੰਡੇ ਨਾਲ?
ਲੂਡੋ ਖੇਡਣ। ਨਹੀਂ, ਲੂਡੋ ਹੀ ਖੇਡਣਾ, ਮੈਂ ਵੇਖ ਕੇ ਆਈ ਸੀ ਉਹਨੂੰ।
ਠੀਕ ਆ ਪੁੱਤ, ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਿਆ ਕਰ, ਠੀਕ ਆ? ਮੇਰੇ ਵੀ ਕਿਸੇ ਵੇਲੇ ਦਿਮਾਗ ਚੋਂ ਨਿਕਲ ਜਾਂਦੀ ਆ, ਤੇ ਤੈਨੂੰ ਪਤਾ ਨਾ, ਤੂੰ ਸਿਆਣੀ ਆ, ਸਭ ਕੁਝ ਤੇਰੇ ਸਾਹਮਣੇ ਹੁਣ ਪੁੱਤ ਹੋਇਆ ਵਾ। ਜਾਣ ਦੀ ਬਸ ਲਾਈ ਆ ਰੱਟ ਵੀ ਮੈਨੂੰ ਘੱਲ ਦਿੰਦੇ, ਮੈਨੂੰ ਘੱਲ ਦਿੰਦੇ।
ਕੋਈ ਨਹੀਂ।
ਆ ਬਾਥੂ ਤੋੜ ਕੇ ਲਈ ਆ ਮਾਵਾਂ ਧੀਆਂ। ਵੀਰ ਕਿਦਾਂ ਦਾ ਆਖਣ ਡਿਆ, ਮੰਮਾ ਰੋਟੀਆਂ ਬਣਾ ਕੇ ਦੋ ਮੈਨੂੰ ਬਾਥੂ ਵਾਲੇ। ਕਿੱਡਾ ਸੋਹਣਾ ਆਪਣੇ ਬਾਥੂ ਹੋਇਆ ਵਾ।
ਤੁਸੀਂ ਤੋੜ ਲਿਆਓ, ਮੈਂ ਚੁਗਾ ਦੂੰਗੀ ਨਾਲ।
ਚੱਲ ਉੱਠ ਮੇਰਾ ਪੁੱਤ, ਚੱਲ ਤੋੜ ਕੇ ਲਿਆਈਏ, ਚੁਗਾ ਦੂੰਗੀ ਮੈਂ। ਚੁਗਣਾ ਤੇ ਅੱਗੇ ਦੋਵਾਂ ਜਣੀਆਂ ਨੇ ਆ। ਆ ਲੱਪ ਲੱਪ ਤੋੜ ਲਿਆਈਏ।
ਰਘਬੀਰ, ਮੈਨੂੰ ਇਹ ਗੱਲ ਵੜ ਵੜ ਖਾਈ ਜਾਣ ਡਈ ਆ ਵੀ ਕਿਤੇ ਉਹ ਗੱਲ ਮੁੰਡੇ ਦਾ ਨਾ ਵੇਖ ਵਿਖਾਲਾ ਹੋਵੇ ਤੇ ਤੈਨੂੰ ਨਹੀਂ ਦੱਸਿਆ ਵੀ ਤੂੰ ਨਾ ਮੰਮੀ ਹੁਣਾਂ ਨੂੰ ਦੱਸ ਦੇ।
ਓਏ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਨਾਲੇ ਤੁਹਾਨੂੰ ਅਮਰਤ ਦਾ ਭੁਲੇਖਾ ਵਾ, ਉਹਨੇ ਮੰਨ ਜਾਣਾ ਏਡੀ ਛੇਤੀ ਵਿਆਹ ਨੂੰ?
ਵੇ ਕੋਈ ਪਤਾ ਨਹੀਂ, ਤੂੰ ਆਂਦਾ ਮੰਨਣਾ ਨਹੀਂ, ਜੇ ਹੋਰ ਸਾਰੀਆਂ ਗੱਲਾਂ ਨਾਨਕਿਆਂ ਦੀਆਂ ਮੰਨਣ ਡਿਆ, ਮਾਂ ਦੀਆਂ ਮੰਨਣ ਡਿਆ, ਤੇ ਇਹੋ ਨਾ ਮੰਨੂਗਾ।
ਪਰ ਮੰਮੀ, ਚੱਲ ਬਲਜੀਤ ਜਿੱਦਾਂ ਦੀ ਵੀ ਮਰਜ਼ੀ ਆ, ਪਰ ਜੇ ਇਹੋ ਜਿਹੀ ਗੱਲਬਾਤ ਹੁੰਦੀ ਉਹਨੇ ਮੈਨੂੰ ਦੱਸ ਦੇਣੀ ਸੀ। ਤੁਹਾਨੂੰ ਤਾਂ ਆਪਣੀ ਕੁੜਮਣੀ ਦਾ ਭੁਲੇਖਾ ਵਾ। ਉਹ ਜਦੋਂ ਕਿਤੇ ਫੋਨ ਕਰੇ ਉਹਨੇ ਇਦਾਂ ਹੀ ਕਰਨਾ, ਚੜੇ ਘੋੜੇ ਸਵਾਰ, ਛੇਤੀ ਆ ਜਾ, ਛੇਤੀ ਆ ਜਾ, ਕੰਮ ਵਾ ਕੰਮ ਆ। ਕਈ ਵਾਰੀ ਕਿਹਾ ਕੰਮ ਗਾੜੀ ਕੱਖ ਨਹੀਂ ਹੁੰਦਾ। ਆ ਮੇਰਾ ਜੀ ਬੜਾ ਕਰਦਾ ਸੀ ਆਪਣੀ ਧੀ ਨੂੰ ਮਿਲਣ ਨੂੰ। ਮੈਂ ਇਦਾਂ ਦੇ ਨੇ ਆਉਣਾ ਨੀ, ਇਦਾਂ ਸੱਦ ਲੈਣੀ।
ਉਹ ਗੱਲ ਨਾ ਮੁੜ ਕੇ ਉਹ ਗੱਲ ਵੀ ਕਰਕੇ ਹੀ ਘਰ ਆ ਜਾ, ਫੇਰ ਹੀ ਤੈਨੂੰ ਪਤਾ ਲੱਗੇ।
ਉਹ ਚੱਲ ਮੰਮੀ ਆ ਜਾਊਗਾ, ਕੋਈ ਗੱਲ ਨਹੀਂ, ਫਿਰ ਉਹਦੀ ਮਰਜ਼ੀ, ਮੈਂ ਦੱਸ ਕੀ ਕਰਾਂ ਹੁਣ।
ਸਾਡੇ ਤੇ ਚਾਅ ਵਿੱਚ ਰਹਿ ਜਾਣਗੇ ਨਾ ਫਿਰ ਸਾਰੇ।
ਉਹ ਮਣੀ, ਤੇ ਤੈਨੂੰ ਮੈਂ ਸੱਚ ਗੱਲ ਦੱਸਾਂ ਨਾ, ਤੇ ਚਾਅ ਚੂ ਨਾ ਹੀ ਕਰੋ ਤੇ ਚੰਗੀ ਗੱਲ ਵਾ। ਮੈਨੂੰ ਤਾਂ ਆਪ ਨਹੀਂ ਯਕੀਨ ਕਿ ਮੈਨੂੰ ਉਹਨੇ ਵਿਆਹ ਸੱਦਣਾ ਕਿ ਨਹੀਂ ਸੱਦਣਾ, ਜਿੱਦਾਂ ਦੇ ਉਹਨਾਂ ਦੇ ਹਾਲਾਤ ਵਾ।
ਚੱਲ ਚਲੋ ਮਰਜ਼ੀ ਉਹਨਾਂ ਦੀ।
ਜਿਹਨੇ ਕਦੀ ਪਿਓ ਨੂੰ ਰਾਜੀ ਬਾਜੀ ਨਹੀਂ ਪੁੱਛੀ।
ਆਹੋ।
ਗੱਲਾਂ ਤਾਂ ਸਾਰੀਆਂ ਮਾਂ ਨਾਲ ਤੇ ਨਾਨਕਿਆਂ ਨਾਲ।
ਇਹੋ ਹੀ ਤਾਂ ਗੱਲ ਦਾ ਦੁੱਖ ਮਾਰਦਾ ਵਾ।
ਸ਼ੁਰੂ ਤੋਂ ਨਾਲ ਰਿਹਾ ਹੁੰਦਾ ਤੇ ਉਹਦਾ ਪ੍ਰੇਮ ਸਾਡੇ 'ਚ ਹੁੰਦਾ। ਹੁਣ ਜਦੋਂ ਰਿਹਾ ਹੀ ਉੱਥੇ ਆ ਤੇ ਪ੍ਰੇਮ ਉੱਥੇ ਰੱਖਣਾ ਉਹਨੇ ਆਪਣਾ।
ਨਾਲੇ ਰਘਵੀਰ, ਮੈਂ ਤੇਰੇ ਨਾਲ ਇਹ ਸਲਾਹ ਕਰਨੀ ਸੀ ਵੀ ਰਹਿਮਤ ਨੇ ਐਰਕਾ ਪਲੱਸ 2 ਦੇ ਦੇਤੇ ਆ ਪੇਪਰ।
ਆਹੋ।
ਤੇ ਹੁਣ ਗਾੜੀ ਕਿੱਦਾਂ ਪੜ੍ਹਾਉਣਾ ਪੜ੍ਹਾਉਣਾ ਵਾ ਕਿ ਮੈਂ ਤਾਂ ਨਹੀਂ, ਚੱਲ ਘਰ ਦਾ ਕੰਮ ਮਾਂ ਨਾ ਕਰੇ ਕੁਰੇ।
ਉਹ ਨਹੀਂ, ਨਹੀਂ ਮੰਮੀ।
ਕੀ ਪੜ੍ਹਾ ਕੇ ਲੈਣਾ ਹੁਣ?
ਪੜ੍ਹਾਈ ਪੂਰੀ ਕੰਪਲੀਟ ਕਰਾਉਣੀ, ਗ੍ਰੈਜੂਏਸ਼ਨ ਕਰਾਉਣੀ ਆ ਉਹਨੂੰ।
ਕਰਾਉਣੀ ਤੇ ਹੈਗੀ ਪੁੱਤ, ਜਮਾਨੇ ਨਹੀਂ ਗੇ ਚੰਗੇ, ਮੈਨੂੰ ਤੇ ਜਮਾਨਿਆਂ ਤੋਂ ਡਰ ਆਉਂਦਾ।
ਜਮਾਨੇ ਨੂੰ ਕੀ ਆ? ਜਮਾਨੇ ਨੂੰ ਤੁਹਾਡਾ ਬਾਰੇ ਉਦੋਂ ਵੀ ਇਦਾਂ ਦੇ ਸੀ, ਜੋ ਤੁਹਾਡੇ ਤੋਂ ਪਿਛਲੀਆਂ ਮਾਈਆਂ ਨੂੰ ਉਦੋਂ ਵੀ ਇਦਾਂ ਸੀ ਤੇ ਹੁਣ ਵੀ ਉਦਾਂ ਹੀ ਆ।
ਵੇਖ ਲਓ ਫਿਰ ਆਪਣੀ ਮਰਜ਼ੀ, ਮੈਂ ਤਾਂ ਨਹੀਂ ਬੜੀ ਆ ਪੜ੍ਹਾਈ।
ਉਹ ਨਹੀਂ ਮੰਮੀ, ਪੜ੍ਹਾਈ ਪੂਰੀ ਕਰਾਉਣੀ ਆ ਉਹਦੀ।
ਤੇ ਰਾਜਾ ਬਾਹਰ ਵੱਲੋਂ ਡਿਆ ਕਹਿਣ ਵੀ ਮੈਂ ਨਹੀਂ ਪੜ੍ਹਨਾ, ਬਾਹਰ ਜਾਣਾ ਵਾ, ਤੇ ਦੱਸ ਇਹਨੂੰ ਕਿੱਦਾਂ ਬਾਹਰ ਘੱਲ ਦਈਏ ਫਿਰ ਹੁਣ?
ਇਹ ਉਹਨੂੰ ਨਾ ITI course ਕਰਾ ਪਹਿਲਾਂ, ਮਕੈਨੀਕਲ ਇੰਜੀਨੀਅਰਿੰਗ ਦਾ ਜਾਂ ਹੋਰ ਕੋਈ।
ਉਹ ਨਹੀਂ ਵੀਰ ਕਰਦਾ ਕੁਛ ਵੀ। ਉਹ ਆਂਦਾ ਮੈਂ ਪਲੱਸ 2 ਕਰਨੀ ਆ ਤੇ ਮੈਨੂੰ ਬਾਹਰ ਕੱਢ ਦੇ, ਪਲੱਸ 2 ਕਰਕੇ ਬਸ।
ਬਾਹਰ ਗਾੜੀ ਸੋ ਬਾਰੀ ਫੜੀ ਇਹਨੂੰ ਨੋਟ ਇਕੱਠੇ ਕਰ ਲੈਣੇ ਜਾ ਕੇ।
ਉਹਨੂੰ ਤੇ ਇਹੋ ਹੀ
ਦਿਮਾਗ 'ਚ ਚੜਿਆ, ਫਤੂਰ ਚੜਿਆ, ਤੇ ਮੈਂ ਦੱਸ ਉਹਨੂੰ ਕੀ ਕਰਾਂ ਹੁਣ, ਕੀ ਕਰਾਂ?
ਕੋਈ ਗੱਲ ਨਹੀਂ, ਤੂੰ ਨਾ ਪੁੱਤ ਤੱਤਾ ਹੋਈ ਉਹਦੇ ਨਾਲ, ਮੈਂ ਆਉਂਗਾ ਕਿਸੇ ਵੇਲੇ ਤੇ ਮੈਂ ਸਮਝਾਉਂਗਾ ਉਹਨੂੰ।
ਮੈਂ ਤਾਂ ਬਥੇਰਾ ਸਮਝਾ ਸਮਝਾ ਵੇਖ ਲਿਆ ਵਾ। ਹੁਣ ਮੈਂ ਤਾਂ ਨਾਲ ਸਵੇਰੇ ਪੱਠੇ ਨਹੀਂ ਵੱਢਣੇ ਸਵਾਲ ਤੇ ਮੈਂ ਇਹਨੂੰ ਇਹ ਵੀ ਕਹਿਤਾ, ਮੈਂ ਕਿਹਾ ਵੀ ਨਹੀਂ ਪੜ੍ਹਨਾ ਤੇ ਨਾ ਪੱਠੇ ਵੱਢਣੇ, ਤੇ ਫਿਰ ਖੋਤਿਆਂ ਵਾਲਾ ਨਾ ਚਾਰ ਕਰੋ ਆਪੇ ਬੈਠਾ।
ਉਹ ਨਹੀਂ ਨਹੀਂ, ਇਦਾਂ ਨਾ ਕਿਹਾ ਕਰ। ਹੁਣ ਮੰਮੀ ਅੰਮ੍ਰਿਤ ਨੇ ਪੜ੍ਹਿਆ ਤਾਂ ਨੰਬਰ ਨੰਬਰ ਚੰਗੇ ਆਉਂਦੇ, ਕੋਰਸ ਕੀਤਾ, ਨੌਕਰੀ ਮਿਲ ਗਈ ਆ ਨਾ।
ਆਹੋ।
ਤੇ ਸਾਰੀ ਜ਼ਿੰਦਗੀ ਦਾ ਸੁੱਖ ਵਾ। ਤੇ ਬਾਹਰ ਧੱਕੇ ਹੀ ਖਾਣੇ ਆ, ਨਾ ਰੋਟੀ ਦਾ ਟਾਈਮ ਕੋਈ, ਬਈਆਂ ਤੇ ਬਈਆਂ ਰੋਟੀਆਂ ਖਾਣੀਆਂ। ਇਹਦੇ ਨਿਆਣਿਆਂ ਨੂੰ ਵਹਿਮ ਹੋ ਗਿਆ ਕਿ ਬਾਹਰ ਪਤਾ ਨਹੀਂ ਕੀ ਆ।
ਪਤਾ ਨਹੀਂ ਹੁਣ।
ਇਹ ਵੀ ਖਿੱਝ ਜਾਂਦਾ ਉਹਨਾਂ, ਮੈਂ ਤਾਂ ਹੀ ਆਨੇ ਬਹਾਨੇ ਲੈ ਕੇ ਆਈ ਆ ਵੀ ਚੱਲ ਇਹਨੂੰ ਵੀ ਸਮਝਾ। ਮੈਂ ਤਾਂ ਆਪਣੇ ਉਹ ਗੱਲ ਚੰਗੇ ਰਾਹ ਤੇ ਤੁਰਿਆ ਵਾ, ਉਹ ਗੱਲ ਨਾ ਫੇਰ ਭਟਕ ਜੇ, ਮਾਂ ਤੇ ਭਟਕਿਆ
ਉਹ ਨਹੀਂ ਨਹੀਂ ਮਨੀ, ਤੂੰ ਵੀ ਸਿਆਣਾ ਬਣ ਹੁਣ। ਕੋਈ ਗੱਲ ਨਹੀਂ ਕਿ ਨਿਆਣੇ ਕਰਦੇ ਹੁੰਦੇ ਆ। ਜਦੋਂ ਤੂੰ ਆ ਆਪਣੀ ਜਵਾਨੀ ਵਿੱਚ ਤੈਨੂੰ ਚੇਤਾ ਭੁੱਲ ਗਿਆ ਵਾ। ਜਦੋਂ ਤੈਨੂੰ ਕੋਈ ਕੰਮ ਤੂੰ ਗਾੜੀ ਠੋਕ ਕੇ ਵੀਰ ਆਪੇ ਕਰਦੀ, ਮੇਰੇ ਕੋਲ ਨਹੀਂ ਹੁੰਦਾ। ਆਪ ਤੂੰ ਮੋਟਰਸਾਈਕਲ ਤੇ ਲੱਤ ਦੇ ਕੇ ਭੱਜ ਜਾਂਦਾ ਹੁੰਦਾ। ਮੁੰਡਾ ਤਾਂ ਅਖੀਰਲਾ ਤੇਰਾ ਹੀ ਹੈ ਨਾ ਉਹ ਵੀ।
ਕਿੰਨਾ ਸੋਹਣਾ ਹੋ ਗਿਆ ਨਾ ਮੰਮਾ ਓਦਾਂ ਬਾਥੂ ਸਾਡਾ।
ਆਹੋ, ਪੂਰਾ ਹੀ ਆ ਜੇ ਹਨਾ, ਕਿੱਡਾ ਸੋਹਣਾ।
ਰੋਟੀਆਂ ਪਕਾਉਣੀਆਂ ਕਿ ਸਾਗ ਬਣਾਉਣਾ?
ਚੱਲ ਵੇਖ ਲੈਨੇ ਆ, ਇਰਾਦਾ ਤੇ ਮੇਰਾ ਨਾ ਰੋਟੀਆਂ 'ਚ ਪਾਉਣ ਦਾ ਵਾ। ਚੱਲ ਜੇ ਆਖਣਗੇ ਤੇ ਪਾਲਕ ਪਾ ਕੇ ਥੋੜੀ ਜਿਹੀ ਤੇ ਸਾਗ ਬਣਾ ਲਾਂਗੇ ਹਨਾ।
ਥੋੜਾ ਜਿਹਾ ਸਾਗ ਵੀ ਬਣਾ ਲਿਓ ਤੇ ਰੋਟੀਆਂ ਵੀ ਲਾ ਲਿਓ ਫਿਰ।
ਠੀਕ ਆ। ਤੇ ਸਾਗ ਦੇ ਵਿੱਚ ਇਹਨਾਂ ਨੂੰ ਅੱਧੇ ਕੁ ਟਮਾਟਰ ਪਾ ਕੇ ਤੜਕਾ ਲਾਈਏ ਨਾ ਤੇ ਫੇਰ ਸਾਗ ਵਧੀਆ ਲੱਗਦਾ ਇਹਦਾ ਬਾਥੂ ਪਾਲਕ ਦਾ।
ਠੀਕ ਹੈ।
ਹੋ ਹੀ ਬੜਾ ਗਿਆ ਵਾ। ਮੇਰਾ ਤੇ ਇਰਾਦਾ ਵਾ ਵੀ ਇੱਕ ਅੱਧਾ ਬੂਟਾ ਰੱਖੀਏ ਨਾ ਤੇ ਇਹਨੂੰ ਪੱਕਣ ਤੋਂ ਪਹਿਲਾਂ ਪਹਿਲਾਂ ਇੱਥੇ ਸਪਰੇਅ ਮਰਵਾ ਦਈਏ ਪਾਪਾ ਕੋਲੋਂ, ਹਨਾ, ਘਾਹ ਵਾਲੀ।
ਹੂੰ, ਏਦਾਂ ਸਫਾਈ ਹੋ ਜੂਗੀ ਸਾਰੀ ਨਾਲ।
ਸਫਾਈ ਹੋ ਜੂਗੀ ਪੁੱਤ, ਇੰਨਾ ਹੋ ਜਾਂਦਾ ਚਾਰ ਚਫੇਰੇ, ਇਹਦਾ ਤੇ ਗੰਦ ਵੱਧਦਾ ਹੀ ਜਾਂਦਾ ਦਿਨੋਂ ਦਿਨ।
ਹੁਣ ਬਣਾ ਕੇ ਨਾ ਇੱਕ ਵਾਰੀ ਤੇ ਫਿਰ ਪਾਪਾ ਨੂੰ ਕਿਹੋ ਵੀ ਸਪਰੇਅ ਕਰ ਦੇਣ।
ਨਹੀਂ ਨਹੀਂ, ਮੈਂ ਆਨੀ ਆ ਉਹਨਾਂ ਨੂੰ। ਇਹ ਤੇ ਗਾਂਹ ਪੁੱਤ ਪੈਲੀਆਂ ਤੱਕ ਖਿੱਲਰ ਜੂਗਾ ਤੇ ਕਿੰਨਾ ਇਹ ਫਸਲਾਂ ਦਾ ਨੁਕਸਾਨ ਕਰਦਾ ਵਾ।
ਉਹ ਤੇ ਹੈਗਾ ਹੀ ਆ ਵੀਰ, ਪਰ ਫਿਰ ਵੀ ਹੁਣ ਜ਼ਮਾਨਾ ਬਦਲ ਗਿਆ ਵਾ, ਨਿਆਣਿਆਂ ਨੂੰ ਥੋੜਾ ਡਾਂਟ ਕੇ ਰੱਖਣਾ ਪੈਂਦਾ ਵਾ। ਡਾਂਟ ਕੇ ਨਾ ਰੱਖੀਏ ਤੇ ਫਿਰ ਹੱਥੋਂ ਨਿਕਲ ਜਾਣਗੇ, ਫਿਰ ਕੀ ਫਾਇਦਾ।
ਮੈਂ ਤੇ ਤੁਹਾਨੂੰ ਦੱਸਿਆ ਕਿ ਘੂਰੀ ਰੱਖਿਆ ਕਰ, ਪਰ ਇਹ ਨਹੀਂ ਕਿ ਸੜਿਆ ਨਾ ਕੂਜਾ ਕਰ ਉਹਦੇ ਨਾਲ, ਪਿਆਰ ਨਾਲ ਰਹੀਦਾ ਹੁੰਦਾ ਨਿਆਣਿਆਂ ਨਾਲ, ਨਿਆਣੇ ਸਮਝਦੇ ਸਾਰੀ ਗੱਲ ਪਤਾ ਅੱਜ ਕੱਲ੍ਹ।
ਮੈਂ ਤਾਂ ਡਰਦੀ ਕਹਿੰਦੀ ਨਹੀਂ, ਅੱਗੇ ਮੈਨੂੰ ਕਹਿੰਦੇ ਤੂੰ ਭੂਏ ਚੜਾ ਲਾਡਾ ਪਿਆਰਾ ਨਾਲ, ਤੂੰ ਵਿਗੜਾਤਾ, ਤੂੰ ਵਿਗੜਾਤਾ। ਮੈਂ ਤਾਂ ਡਰਦੀ ਹੁਣ ਕਹਿੰਦੀ ਨਹੀਂ ਵੀ ਜੋ ਮਰਜ਼ੀ ਕਰੋ ਨਾ ਕਰੋ।
ਚਲੋ ਛੱਡੋ ਇਹ ਗੱਲਾਂ, ਹੁਣ ਮੈਂ ਤੁਹਾਡਾ ਤੇ ਵਧੀਆ ਦੀ ਚਾਹ ਬਣਾ ਕੇ ਲਿਆਉਣਾ ਵਾ।
ਨਹੀਂ, ਚਾਹ ਨਹੀਂ ਪੀਣੀ ਰਘਬੀਰ, ਤੂੰ ਰਹਿਣ ਦੇ ਚਾਹ।
ਉਹ ਵੇਖੀ ਆਪਣੇ ਪੁੱਤ ਦੀ ਚਾਹ ਪੀ ਕੇ।
ਕੋਈ ਗੱਲ ਨਹੀਂ, ਪੁੱਤ ਦੀ ਚਾਹ ਪੀਵਾਂਗੇ। ਮੈਂ ਚੱਲੀ ਆ ਹੁਣ, ਕੁੜੀ ਵੀ ਨੂੰਹ ਵੀ ਵਹੁਟੀ ਵੀ, ਤੈਨੂੰ ਪਤਾ ਗੁਰਮੀਤ ਘਰ, ਕੁੜੀ ਵੀ ਘਰ ਵਾ, ਤੇ ਮੈਂ ਜਾਵਾਂ। ਉਹ ਅੱਗੇ ਕਹਿੰਦੀ ਮਾਤਾ ਨੂੰ ਫੜਾ
ਉਹ ਚੱਲ ਜੇ ਵੀ ਇੰਨੇ ਪਿਆਰ ਨਾਲ ਕਹਿਣ ਦਿਆ ਮਾਤਾ ਤੇ ਪੀਲਾ ਚਾਹ, ਫਿਰ ਕੀ ਹੋ ਚੱਲਿਆ
ਪੁੱਤ ਚੱਲ
ਨਾਲੇ
ਤੈਨੂੰ?
ਫਿਰ ਇਹਨੇ ਕੋਈ ਚਾਹ ਬਣਾ ਕੇ ਲਿਆਉਣੀ, ਮੈਂ ਬਣਾ ਕੇ ਲਿਆਉਣੀ।
ਵੇਖੀ, ਓਹੋ ਮੇਰੀ ਗੱਲ ਸੁਣ ਨਾ, ਇਹ ਹੁਣ ਮੈਨੂੰ ਜਾਚ ਆ ਗਈ ਹੈ ਚਾਹ ਬਣਾਉਣ ਦੀ।
ਹਾਂ। ਅੱਛਾ, ਤਾਂ ਫਿਰ ਤੂੰ ਬਣਾ ਕੇ ਦਿੰਦਾ ਮਨਜੀਤ ਨੂੰ ਚਾਹ?
ਆਹ ਹੁਣ ਤੈਨੂੰ ਮੈਂ ਚਾਹ ਬਣਾ ਕੇ ਪਿਆਲ, ਉਹਨੂੰ ਕਿਤੇ ਬਣਾ ਕੇ ਪਿਆਲਣੀ ਹੈ, ਮੈਂ ਤੈਨੂੰ ਬਣਾ ਕੇ ਪਿਆਲਦਾ ਆਪਣੀ ਮਾਂ ਨੂੰ।
ਫਿਰ ਜਾਚ ਸਿੱਖੀ ਆ ਤਾਂ ਹੀ ਸਿੱਖੀ, ਹੁਣ ਜੇ ਉਹਨੂੰ ਬਣਾ ਕੇ ਪਿਆਲਦਾ ਹੈਗਾ ਤਾਂ ਤਾਂ ਹੀ ਆ।
ਔਰ ਆਪਣੇ ਢਿੱਡ ਨੂੰ ਝੁਲਕਾ ਦੇਣਾ ਕਿ ਨਹੀਂ? ਹੁਣ ਉਹਦੇ ਮੂੰਹ ਵੱਲ ਥੋੜੀ ਮੈਂ ਵੇਖਣਾ ਸਵੇਰੇ ਉੱਠ ਕੇ ਕੀ ਉੱਠੂਗੀ ਮਾਂ ਵਾਲੀ ਚਾਹ ਬਣੇ, ਮੈਂ ਫੇਰ ਜਾਊਂਗਾ ਕਿਤੇ ਬਾਹਰ ਮੋਟਰ ਤੇ।
ਲੈ
ਮੈਂ ਬਣਾ ਬਣੂ ਕੇ ਪੀ ਕੇ ਆਪਣੇ ਰੰਗਾਂ 'ਚ ਰਹੀਦਾ ਵਾ।
ਲੈ,
ਟੇਸਟੀ ਉਹਦੇ ਚੌਲ ਹੀ ਬੜੇ ਵਧੀਆ ਬਣਾਉਣਾ ਲੂਣ ਵਾਲੇ ਮੈਂ ਹੁਣ।
ਬਸ ਫਿਰ ਤੂੰ ਤੇ ਚੌਂਕੇ ਚੜ ਗਿਆ, ਮੇਰੇ ਜਾਣ ਦੀ ਦੇਰ ਹੋਈ, ਤੈਨੂੰ ਤਾਂ ਆਪੇ ਉਹਨੇ ਰੋਟੀ ਪਾਣੀ ਕਰਨ ਲਾ ਲਿਆ। ਲੈ ਮਨੀ ਵੇਖ ਲਾ, ਤੂੰ ਆਨਾ ਹੀ ਆਨੇ ਸੌਖਾ ਬੜਾ ਵਾ, ਆਪੇ ਲੰਗਰ ਪਕਾ ਕੇ ਤੇ ਆਪੇ ਚਾਵਾਂ ਬਣਾ ਬਣਾ ਪੀਂਦਾ ਹੀ ਆ, ਉਹਦਾ ਕੀ ਫਾਇਦਾ?
ਕੀ ਕਰਾਂ, ਤੇ ਮਜਬੂਰੀ ਆ ਮੰਮੀ, ਉਹ ਵੀ ਵਿਚਾਰਾ ਕੀ ਕਰੇ ਹੁਣ।
ਐਡਾ ਡਾਢਾ ਬੰਦਾ ਵੀ ਨਹੀਂ ਹੋਣਾ ਚਾਹੀਦਾ ਦੁਨੀਆ ਤੇ।
ਉਹ ਵਿਚਾਰਾ ਬਿਲਕੁਲ ਨਾ ਜਿਹਨੂੰ ਆਂਦੇ ਆ ਗੱਲਬਾਤ ਕਰਨੋਂ ਹੀ ਹਟ ਗਿਆ ਵਾ ਬਿਲਕੁਲ ਕਿਸੇ ਤਰ੍ਹਾਂ ਦੀ।
ਪੁੱਤ ਵੇਖ ਲਵੀਂ ਧਿਆਨ ਨਾਲ ਬੱਚੀਏ, ਕੋਈ ਕੀੜਾ ਨਾ ਹੋਵੇ ਵਿੱਚ, ਚੰਗਾ ਹੈ ਤੇ ਨਹੀਂ ਉਤਰਾ।
ਧਿਆਨ ਨਾਲ ਹੀ ਵੇਖਣ ਦੀ, ਧਿਆਨ ਨਾਲ ਹੀ ਵੇਖਣ ਦੀ ਮੰਮਾ।
ਅੱਛਾ ਮੇਰੀ ਗੱਲ ਸੁਣ, ਹਾਂ ਤੂੰ ਰੱਖ ਇੱਥੇ ਹੀ ਤੇ ਜਾ ਉਹਨੂੰ ਅੰਦਰੋਂ ਕੱਢ, ਲੂਡੋ ਦਾ ਪਿਓ ਬਣਿਆ ਤੇ ਜੇ ਉਹਦਾ ਪਿਓ ਆ ਗਿਆ ਨਾ, ਨਾਲੇ ਤੇ ਇਹਨੂੰ ਛਿੱਤਰ ਫੇਰੂ ਤੇ ਮੇਰੀਆਂ ਵੀ ਹੱਡੀਆਂ ਉਹਨੇ ਮੁੰਜ ਕਰ ਦੇਣੀਆਂ ਈ ਓ। ਜਾ ਮੇਰੀ ਧੀ, ਉਹਨੂੰ ਆਹ ਨਿਕਲਿਆ ਬਾਹਰ, ਕਦੋਂ ਦੇ ਉਹ ਮਾਂ ਪੁੱਤ ਗਏ ਨੇ, ਆਉਣ ਵਾਲੇ ਹੀ ਓ। ਲੈ ਵੀ ਇਹ ਮੁੰਡੇ ਨੂੰ ਮਾਸਾ ਰੱਤੀ ਸ਼ਰਮ ਹੈ ਨੀ ਗੀ, ਇਧਰੋਂ ਖਾ ਲੈਂਦਾ ਗਾਲਾਂ ਤੇ ਇਧਰੋਂ ਫੇਰ ਉਹੋ ਜਿਹਾ। ਆਪ ਆਨੀ ਆ, ਆਪ ਹੁਆਣੀ ਹੋਇਆ, ਜਵਾਨ ਹੋਇਆ, ਪਿਓ ਤੋਂ ਪਾਸੇ ਪਾਸੇ ਡਾਂਟ ਲੈਨੀ ਆ, ਪਰ ਬੜਾ ਪਛਤਾਵਾ ਲੱਗਾ ਅੱਜ ਉਹਦੇ ਪਿਓ ਦੇ ਸਾਹਮਣੇ ਮੈਂ ਇਹਦੇ ਖੋਲੇ ਭੇਤ ਸਾਰੇ ਵੀ ਇਦਾਂ ਕਰ।
ਮੰਮਾ ਹੈ ਨੀ ਅੰਦਰ ਰਾਜਾ ਤੇ।
ਹਾਂ ਹੈ ਅੰਦਰ ਹੈ ਨੀਗਾ?
ਪਤਾ ਨੀ ਕਿੱਧਰ ਖਿਸਕ ਗਿਆ ਹੋਵੇ, ਕੋਈ ਸਕੂਟਰੀ ਵੀ ਨਹੀਂ ਹੈਗੀ ਤੇ ਚਾਬੀ ਵੀ ਨਹੀਂ ਅੰਦਰ ਟੰਗੀ ਹੁਣ।
ਹਾਂ ਹੈ ਨੀ, ਮੈਂ ਅੰਨੀ ਹੋਈ, ਮੈਂ ਉਧਰੋਂ ਨਿਕਲਦੀ ਨੇ ਸਕੂਟੀ ਨੀ ਵੇਖੀ। ਜਾ ਜਾ ਫੋਨ ਲਿਆ, ਫੋਨ ਲਾ ਇਹਨੂੰ ਹੁਣੇ।
ਹਾਏ ਮੈਂ ਮਰ ਜਾ, ਉਹਨੇ ਤੇ ਆਖਣਾ ਵੀ ਤੂੰ ਘਰ ਹਾਂ, ਤੂੰ ਨਹੀਂ ਵੇਖਿਆ ਮੁੰਡਾ ਕਿੱਧਰ ਗਿਆ? ਨਾ ਤੇ ਨਖੱਤਾ ਪੜ੍ਹਾਈ 'ਚ ਆ, ਨਾ ਕੰਮ 'ਚ। ਫਿਰ ਨੂੰ ਆਂਦਾ ਮੁੰਡਿਆਂ ਦੇ ਨਾਲ ਬਸ ਮੈਂ ਨਿਕਲਿਆ ਰਵਾਂ। ਇਹ ਮੁੰਡੇ ਨੇ ਏਡੀ ਮੇਰੀ ਜਾਨ ਖਾਧੀ, ਕੀ ਕਰਾਂ ਮੈਂ?
ਫੋਨ ਅੰਦਰ ਨਹੀਂ ਮੰਮਾ, ਤੁਹਾਡੇ ਲਾਗੇ ਹੋਣਾ।
ਕਿਉਂ? ਹਾਏ ਮੈਂ ਨਾਲ ਲੈ ਕੇ ਨਹੀਂ ਗਈ ਤੇ ਮੇਰੇ ਲਾਗੇ ਕਿੱਥੋਂ ਆਇਆ ਵਾ?
ਆਹ ਵੇਖੋ, ਤੁਹਾਡੇ ਲਾਗੇ ਪਿਆ।
ਅੰਨੀ ਹੋਈ ਪੁੱਤ ਮੈਂ, ਲੈ ਫਿਰ ਫੋਨ ਲਾ। ਲਾ ਫੋਨ, ਮੇਰੇ ਤੇ ਤੇਰੀ ਜਾਨ ਨਿਕਲ ਜਾਂਦੀ, ਉੱਥੇ ਸਾਰੇ ਕੰਮ ਛੁੱਟ ਜਾਂਦੇ ਮੇਰੇ ਤੋਂ।
ਆ ਲਓ, ਕਰੋ ਗੱਲ।
ਚੁੱਕ ਲਾ ਮਰ ਜਣੀ ਦਿਆ। ਵੇਖੀ ਇਹਨੇ ਚੁੱਕਣਾ ਨਹੀਂ ਫੋਨ ਹੁਣ।
ਜਾਣ ਕੇ ਨਹੀਂ ਮੰਮਾ ਚੁੱਕਣ ਡਿਆ ਹੋਣਾ ਹੁਣ।
ਨਹੀਂ ਚੁੱਕਿਆ, ਪਤਾ ਵੀ ਮੈਨੂੰ ਫੋਨ ਲਾਉਂਦੀ ਆ ਮਾਂ। ਕੀ ਕਰਾਂ ਮੈਂ, ਮੈਨੂੰ ਲੱਗਦਾ ਇਹਨੇ ਛਿੱਤਰ ਖਾਣੇ ਹੁਣ ਪਿਓ ਤੋਂ।
ਆਪੇ ਗਾਲਾਂ ਖਾਊਗਾ ਪਾਪਾ ਕੋ, ਹੁਣ ਆਪਾਂ ਕਰੀਏ।
ਪੁੱਤ ਗਾਲਾਂ ਖਾਣੇ ਆ, ਮੇਰੀ ਜਾਨ ਬੜੀ ਦੁਖੀ ਹੁੰਦੀ ਆ ਧੀਏ, ਮੈਂ ਤਾਂ ਡਰ ਜਾਂਦੀ ਉਸੇ ਵੇਲੇ ਸਮਝਦਾਰ ਤੇ ਹੋਇਆ।
ਚਲ ਮੰਮਾ, ਟੈਨਸ਼ਨ ਨਾ ਲਓ, ਆ ਜਾਊਗਾ ਹੁਣੇ।
ਪੁੱਤ ਮੈਨੂੰ ਕੱਲੀ ਉਹਦੇ ਗਏ ਦੀ ਟੈਨਸ਼ਨ ਨਹੀਂ, ਮੈਨੂੰ ਤੇਰੇ ਪਿਓ ਦੀ ਵੀ ਟੈਨਸ਼ਨ ਆ। ਉਹਨੇ ਆਖਣਾ ਮੈਂ 2 ਮਿੰਟ ਘਰੋਂ ਕੀ ਗਿਆ ਤੇ ਮੁੰਡਾ ਉਸੇ ਵੇਲੇ ਘਰੋਂ ਚਲ ਗਿਆ ਵਾ।
ਕੋਈ ਨਹੀਂ, ਆ ਜਾਊਗਾ।
ਆਇਆ ਮੰਮੀ।
ਆ ਗਏ ਜੇ?
ਆਹੋ।
ਹਾਂ ਪੁੱਤ, ਆ ਗਏ ਆ।
ਕਿੱਦਾਂ ਫਿਰ, ਵਾਹਵਾ ਭਰਜਾਈ ਖੁਸ਼ ਸੀ ਗਾੜੀਆਂ?
ਨਹੀਂ, ਭਰਜਾਈ ਨੇ ਕੀ ਖੁਸ਼ ਹੋਣਾ, ਉਹ ਤਾਂ ਘਰ ਹੀ ਹੈ ਨਹੀਂ ਸੀ। ਉਹ ਤਾਂ ਮੱਥੇ ਹੀ ਨਹੀਂ ਲੱਗੀ ਸਾਡੇ।
ਹਾਏ ਉਹ ਕਿੱਥੇ ਚਲ, ਵੈਸੇ ਹੀ ਨਹੀਂ ਲੱਗੀ ਹੋਣੀ, ਅੰਦਰ ਅੰਦਰ ਬੈਠੀ ਹੋਣੀ ਆ, ਤੁਸੀਂ ਬਾਹਰੇ ਬੈਠੇ ਹੋ?
ਨਾ, ਅਸੀਂ ਬਰਾਂਡੇ 'ਚ ਬੈਠੇ ਹਾਂ, ਉਹ ਕਿੱਥੇ ਘਰ ਹੈਗੀ ਸੀ, ਉਹ ਤਾਂ ਗਈ
ਹਾਂ,
ਜਿਹੜੀ ਗੱਲੋਂ ਮੈਂ ਡਰਦਾ ਸੀ ਨਾ ਪਹਿਲਾਂ ਵੀ ਨਾ ਹੀ ਮੱਥੇ ਲੱਗਦੇ ਚੰਗੀ ਗੱਲ ਆ, ਉਹ ਮੇਰੀ ਰੱਬ ਨੇ ਸੁਣ ਲਈ, ਉਹ ਮੇਰੇ ਮੱਥੇ ਹੀ ਲੱਗੀ ਹੈ ਹੀ ਨਹੀਂ, ਘਰੇ ਨਹੀਂ ਹੈਗੀ।
ਪੇਕੇ। ਪੇਕੇ ਗਈ।
ਚੱਲ ਅੱਛਾ ਨਹੀਂ ਮੱਥੇ ਲੱਗੀ ਵੱਖਰੀ ਗੱਲ। ਮੰਮੀ ਉਹਨੂੰ ਭਾਜੀ ਦਾ ਰੋਟੀ ਪਾਣੀ ਦਾ ਕੋਈ ਫਿਕਰ ਨਹੀਂ, ਕਦੋਂ ਦੀ ਗਈ ਸੀ?
ਮੈਨੂੰ ਤਾਂ ਲੱਗਦਾ ਵਾ ਗੁਰਮੀਤ, ਭਾਜੀ ਆਪੇ ਲੰਗਰ ਪਕਾ ਕੇ ਤੇ ਆਪੇ ਹੀ ਖਾਂਦਾ, ਜਿਹੜੇ ਹਿਸਾਬ ਮੈਂ ਵੇਖ ਕੇ ਆਈ ਉੱਥੇ।
ਕਿਉਂ?
ਮੈਂ ਗਈ ਹਾਂ, ਮੈਨੂੰ ਆਂਦਾ ਮੰਮੀ ਚਾਹ ਪੀ, ਮੇਰੇ ਹੱਥਾਂ ਦੀ ਵੇਖ ਮੈਂ ਕਿੱਡੀ ਵਧੀਆ ਚਾਹ ਬਣਾਉਣਾ ਵਾ। ਤੇ ਚਾਹ ਵਾਕਈ ਉਹਨੇ ਬੜੀ ਬਣਾਈ ਵਧੀਆ
ਅੱਛਾ।
ਉਹ ਵਿਚਾਰਾ ਚਾਹ ਬਣਾ ਕੇ ਲੈ ਕੇ ਆਇਆ।
ਚਾਹ। ਹੈਂ, ਤੇ ਮੈਂ ਕਿਹਾ ਰੋਟੀ ਪਾਣੀ ਫਿਰ ਇਸ ਹਿਸਾਬ ਤੇ ਰੋਟੀ ਪਾਣੀ ਵੀ ਤੂੰ ਆਪ ਹੀ ਖਾਂਦਾ ਵਾ।
ਆਹੋ।
ਆਂਦਾ ਵੀ ਹੁਣ ਕਰਨਾ ਪੈਂਦਾ, ਮੈਨੂੰ ਲੱਗਦਾ ਏਦਾਂ ਹੀ ਆ, ਕਿਤੇ ਰੋਟੀ ਜਦੋਂ ਨਹੀਂ ਘਰ ਹੁੰਦੀ ਫਿਰ ਪਕਾਉਂਦਾ ਹੀ ਹੋਊਗਾ।
ਮੰਮੀ ਮੈਨੂੰ ਜਾਪਦਾ ਨਾ ਜਿੱਦਾਂ ਆਂਦੇ ਹੁੰਦੇ ਬੰਦਾ ਬੇਵਸ ਹੋ ਕੇ ਇਕੱਲਾ ਰਹਿ ਗਿਆ, ਮੈਨੂੰ ਤਾਂ ਲੱਗਦਾ ਭਾਜੀ ਵੀ ਇਕੱਲੇ ਹੀ ਹੋ ਗਏ ਆ।
ਆਹ।
ਆਪ ਵੀ ਪੇਕੇ ਚੱਲ ਜਾਂਦੀ, ਪਰਿਵਾਰ ਨਾਲ ਮਿਲ ਆਉਂਦੀ, ਮੁੰਡਾ ਵੀ ਉੱਥੇ ਰੱਖਿਆ। ਲਿਆ ਪੁੱਤ ਰੱਖ ਦੇ ਇੱਥੇ।
ਆ ਗਏ ਦਾਦੀ ਮੰਮਾ?
ਹਾਂ, ਆ ਗਏ, ਆ ਗਏ ਪੁੱਤ, ਆ ਗਏ।
ਮੁੰਡਾ ਵੀ ਉੱਥੇ ਤੇ ਮੋਹ ਪਿਆਰ ਵੀ ਮੁੰਡੇ ਦਾ ਉਧਰ ਹੀ ਪਾਇਆ, ਵੇਖ ਲਾ ਉਧਰ ਵੀ, ਪਰ ਚੁੱਪ ਚੁੱਪ ਹੀ ਗੱਲ ਕਰਦੇ, ਇੰਨੀ ਕੁ ਗੱਲ ਕਰਦਾ ਮੇਰੇ ਨਾਲ ਇੰਨੀ।
ਆਹੋ, ਆਂਦਾ ਮੈਨੂੰ ਉਹ ਉਹ ਤਾਂ ਕਹਿੰਦਾ ਮੈਨੂੰ ਪਤਾ ਹੀ ਨਹੀਂਗਾ, ਆਂਦਾ ਮਾਂ ਦਾ ਫੋਨ ਆਇਆ ਤੇ ਚਲ ਗਈ। ਮੈਂ ਕਿਹਾ ਕੋਈ ਕੰਮ ਸੀ ਅਜੇ ਮੈਨੂੰ ਨਹੀਂ ਪਤਾ ਕੀ ਕੰਮ ਸੀ, ਕਿਹਨੂੰ ਉਹਨੂੰ ਕਿਹੜਾ ਤੱਤੇ ਨੂੰ ਕੋਈ ਪੁੱਛਦਾ ਦੱਸਦਾ।
ਆਹੋ ਮੰਮੀ, ਮੈਨੂੰ ਤਾਂ ਲੱਗਦਾ ਭਾਜੀ ਆਖ ਦਿੰਦੇ ਨਹੀਂ ਮੈਂ ਏਦਾਂ ਕੀਤਾ ਏਦਾਂ ਆਖਿਆ, ਮੈਨੂੰ ਜ਼ਿਆਦਾ ਭਾਜੀ ਦੀ ਚੱਲਦੀ ਚੁਲਦੀ ਹੁਣ ਬਿਲਕੁਲ ਨੀ ਗੀ।
ਜਦੋਂ ਨਾਲੇ ਇੱਕ ਵਾਰੀ ਮਨੋਂ ਬੰਦਾ ਲੱਥ ਜੇ ਨਾ, ਫਿਰ ਉਹ ਗੱਲਾਂ ਨਹੀਂ ਬਣਦੀਆਂ ਹੁੰਦੀਆਂ, ਜੋ ਮਰਜ਼ੀ ਜਿੰਨਾ ਮਰਜ਼ੀ ਫਿਰ ਸੋਨੇ ਦਾ ਬਣ ਕੇ ਦੱਸੇ।
ਆਪਾਂ ਤੇ ਆ ਗਏ ਆ ਇੱਥੇ, ਆਪਣਾ ਤਾਂ ਸਰ ਗਿਆ, ਚੱਲ ਕੋਈ ਗੱਲ ਨਹੀਂ, ਆਪਾਂ ਅੱਡ ਹੋ ਗਏ, ਇੱਥੇ ਆ ਗਏ ਆ, ਤੇ ਉਹਨੇ ਤੇ ਵਿਚਾਰੇ ਨੇ 24 ਘੰਟੇ ਉਸੇ ਘਰ 'ਚ ਰਹਿਣਾ ਵਾ ਤੇ ਉੱਥੇ ਹੀ ਰਹਿਣਾ, ਉਹ ਵਿਚਾਰਾ ਕੀ ਗੁਜ਼ਾਰਾ ਕਰੇ।
ਆਹੋ ਉਹ ਕਿਹਦੇ ਨਾਲ ਅੱਡ ਹੋਵੇ, ਪਰ ਮੰਮੀ ਐਡੀ ਜ਼ਬਰਦਸਤ ਜਨਾਨੀ ਹੋਣੀ ਨਹੀਂ ਚਾਹੀਦੀ।
ਕੀ ਪਤਾ ਕਿੱਥੋਂ, ਪਹਿਲਾਂ ਤਾਂ ਨਹੀਂ ਸੀ ਗੁਰਮੀਤ ਏਦਾਂ ਦੀ ਆ, ਨਿਆਣੇ ਹੋਣ ਦੀ ਗੱਲ ਹੋਈ ਆ ਬਸ ਉਹ ਗੱਲ ਜਵਾਨ ਹੋਏ ਤੇ ਉਹਨੂੰ ਉਹ ਗੱਲ ਉਹਦੀ ਤੇ ਜਾਪਦੀ ਜਿੱਦਾਂ ਹਿੱਕ ਤੇ ਹੀ ਸੱਪ ਲੇਟ ਗਿਆ।
ਚੱਲ ਮੰਮੀ, ਸਾਡੇ ਕਰਕੇ ਸਹੀ, ਆਪਣੇ ਬੰਦੇ ਨਾਲ ਹੀ ਰਲ ਕੇ ਰਵੇ।
ਚੱਲ ਗੁਰਮੀਤ, ਮੈਂ ਤਾਂ ਨਹੀਂ ਆਪਣੇ ਘਰ ਥਪਾਕ ਸਲੂਕ ਨਾ ਰਹਿਣ ਤੇ ਮੇਰੀ ਵੀ ਟੈਨਸ਼ਨ ਦੂਰ ਆ। ਜੇ ਮੈਂ ਹੁਣ ਉਹਨੂੰ ਇਕੱਲੇ ਨੂੰ ਵੇਖ ਕੇ ਬੈਠੇ ਨੂੰ ਆਈ ਆ ਤੇ ਮੇਰਾ ਤਾਂ ਵੀ ਮਨ ਫਿਰ ਪਿਟੂ ਪਿਟੂ ਕਰਦਾ, ਕੀ ਕਰਾਂ?
ਉਹ ਤੇ ਹੈ ਹੀ ਪੁੱਤ, ਮਾਸਾ ਕਦ ਕਰ ਵੀ ਫੜ ਲਿਆ। ਉਹ ਤੇ ਮੰਮੀ ਹੈ ਹੀ ਆ, ਪਰ ਨਾ ਜਿੱਦਾਂ ਦੇ ਉੱਥੇ ਹਾਲਾਤ ਹੋ ਗਏ, ਮੈਨੂੰ ਤਾਂ ਲੱਗਦਾ ਹੁਣ ਭਾਜੀ ਨੂੰ ਵੀ ਦਬਕਾ ਮਾਰ ਕੇ ਹੀ ਭਾਉਂਦੀ ਆ। ਸੱਚੀ ਮੰਮੀ, ਜਦੋਂ ਆਉਂਦਾ ਨਾ ਵਿਚਾਰੇ ਦਾ ਇੰਨਾ ਕੀ ਮੂੰਹ ਹੋਇਆ ਹੁੰਦਾ ਵਾ।
ਔਰ ਕੱਲਾ ਡਾਵਾਂ ਡੋਲ ਬੈਠਾ ਫੋਨ ਵੇਖਣ ਡਿਆ ਤੇ ਕੀ ਹੈ ਜੇ ਘਰ ਨਾ ਉਹ ਗੱਲ ਜਨਾਨੀ ਨਾ ਹੋਵੇ, ਬੱਚਾ ਨਾ ਹੋਵੇ, ਚੱਲ ਸੜਨਾ ਨਹੀਂ ਕੂਣਾ ਬੋਲਣਾ, ਆਪਸ ਵਿੱਚ ਤੇ ਇਕੱਠੇ ਰਹਿਣ।
ਬੜਾ ਹੀ ਦੁੱਖ ਜਿਹਾ ਮੰਮੀ ਲੱਗਦਾ, ਵਾਰ-ਵਾਰ ਉਹ ਗੱਲ ਕਰੋ ਤੇ ਕੋਈ ਫਾਇਦਾ ਨਹੀਂ ਹੈਗਾ।
ਮੇਰੀ ਗੱਲ ਸੁਣ, ਨੀਟੀ ਇੱਥੇ ਆ ਤੇ ਰਾਜਾ ਕਿੱਥੇ ਆ?
ਰਾਜਾ
ਕਿੱਧਰ ਗਿਆ ਵਾ? ਤੂੰ ਤੇ ਐ ਡਰ ਗਈ ਆ ਬਿਲਕੁਲ ਕਤਈ, ਜੇ ਤੇਰੇ ਛੋਟੇ ਦਾ ਤੋਂ ਭੱਜ ਗਿਆ ਹੁੰਦਾ ਵਾ।
ਨਹੀਂ ਨਹੀਂ, ਭੱਜ ਉਹਨੇ ਕਿੱਥੇ ਜਾਣਾ ਵਾ? ਆਹੀ ਬਾਥੂ ਤੋੜਨ ਗਈਆਂ ਹਾਂ ਤੇ ਲੂਡੋ ਖੇਡਣ ਡਿਆ ਸੀ। ਹੁਣ ਇਹ ਇੱਧਰ ਉੱਧਰ ਨੂੰ ਹੋਇਆ ਵਾ, ਪਤਾ ਨਹੀਂ ਕਿਸੇ ਮੁੰਡੇ ਦੇ ਲਾਗੇ ਖਲੋਤਾ ਹੋਣਾ, ਵੇ ਨਹੀਂ ਆ ਬਾਹਰ ਨਿਕਲ ਕੇ।
ਲੈ ਅੱਗੇ ਤੇ ਮੈਨੂੰ ਕਹਿੰਦੇ ਤੁਸੀਂ ਮੇਰੇ ਚ ਕਸੂਰ ਕੱਢੀ ਜਾਂਦੇ ਸੀ, ਤੂੰ ਨੀ ਮਾਤਾ ਰਾਜੇ ਦਾ ਧਿਆਨ ਰੱਖਦੀ, ਤੂੰ ਇਹਨੂੰ ਫਿਰ ਤੂੰ ਗਜਾ ਲਿਆ ਤੇ ਹੁਣ ਆ ਘੜੀ ਹੋਈ ਛੱਡ ਕੇ ਤੇ ਧਿਆਨ ਨਹੀਂ ਰੱਖਿਆ।
ਕੰਮ ਕਹਿ ਕੇ ਗਿਆ ਸੀ ਉਹ ਕਰ ਲਿਆ ਉਹਨੇ?
ਕੰਮ ਤੇ ਕੀਤਾ ਵਾ, ਕੰਮ ਤੇ ਕਰ ਲਿਆ ਏ ਉਹ।
ਪੱਠੇ ਵੱਢੇ ਆ?
ਆਹੋ, ਵੱਢ ਲਏ ਪੱਠੇ।
ਵੱਢ ਲਿਆ?
ਸੱਚੀ ਵੱਢ ਲਏ ਆ ਮੈਂ, ਦੱਸ ਕੋਈ ਝੂਠ ਬੋਲਣਾ? ਪੱਠੇ ਵੱਢੇ ਕੋਈ ਲੁਕਾਉਣ ਵਾਲੀ ਗੱਲ ਆ?
ਤੇ ਗਿਆ ਕਿੱਥੇ ਆ?
ਕੋਈ ਨਹੀਂ ਵੇਲਾ।
ਮੰਮੀ ਪਤਾ ਨਹੀਂ, ਉਹ ਸਕੂਟਰੀ ਤੇ ਗਿਆ ਈ ਉਹ ਕਿਤੇ।
ਤੂੰ ਸਕੂਟਰੀ ਦਿੱਤੀ ਕਾਹਤੋਂ ਉਹਨੂੰ? ਕਾਹਤੋਂ ਜਾਣ ਦਿੱਤਾ ਉਹਨੂੰ, ਤੂੰ ਦੱਸ ਮੈਨੂੰ ਪਹਿਲਾਂ।
ਓਹੋ, ਮੈਂ ਸਕੂਟਰੀ ਥੋੜਾ ਫੜਾਈ ਜਾਂ ਮੈਨੂੰ ਚਾਬੀ ਫੜਾਈ ਜਾ ਕੇ ਵੀ ਆ ਲੈ ਪੁੱਤ ਚੱਲ ਜਾ। ਮੈਂ ਤਾਂ ਬਾਥੂ ਤੋੜਨ ਗਈ ਹਾਂ, ਸੱਚ ਪੁੱਛੋ ਤੇ ਮੈਨੂੰ ਪਤਾ ਹੀ ਨਹੀਂ ਲੱਗਾ ਕਦੋਂ ਚਲ ਗਿਆ ਵਾ।
ਬਹਾਨੇ ਅੱਗੇ ਲਾਉਣ ਦਿਆ ਸੀ ਉਹ ਸਵੇਰ ਦਾ ਹੀ ਤੇ ਹੁਣ ਨਿਕਲ ਗਿਆ ਵਾ। ਫੋਨ ਕੀਤਾ ਵਾ?
ਫੋਨ ਉਹਨੇ ਚੁੱਕਿਆ ਨਹੀਂਗਾ।
ਬਸ ਭਾਵੇਂ ਫੇਰ ਢਾਣੀ ਨਾਲ ਚਲ ਗਿਆ ਹੋਵੇ।
ਕੋਈ ਨਹੀਂ, ਮੈਂ ਵੇਲਾ ਜਾ ਕੇ ਰੋਜ਼ ਇਹਨੂੰ ਗਿਆ ਕਿੱਥੇ ਆ।
ਨਹੀਂ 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 ਮੰਮੀ।
ਛੇਤਰਾਂ ਤੋਂ ਕੱਚਾ ਪਹਿਲਾਂ ਵੇਖਾ ਭਲਾ ਕੰਮ ਕੀਤਾ ਕਿ ਨਹੀਂ ਕੀਤਾ ਇਹਨਾਂ ਕਰਨ ਵਾਲਾ ਕੋਈ।
ਨਹੀਂ ਮੰਮੀ, ਢਾਣੀ ਨਾ ਕਿਤੇ ਨਹੀਂ ਗਿਆ ਹੋਣਾ ਤੇ ਇੱਥੇ ਮੁੰਡਿਆਂ ਨਾਲ ਹੀ ਆ। ਗੁੱਸੇ ਤੇ ਮੈਂ ਬਥੇਰਾ ਆਪਣੇ ਆਪ 'ਚ ਡਈ ਆ ਖਪਣ, ਪਰ ਮੰਮੀ ਮੈਨੂੰ ਪਤਾ ਹੀ ਨਹੀਂ ਲੱਗਾ ਮੈਂ ਡਈ ਹਾਂ ਬਾਥੂ ਤੋੜਨ।
ਗੁਰਮੀਤ, ਜਿਹੜੀ ਗੱਲ ਤੋਂ ਡਰਦੇ ਆ ਨਾ, ਉਹੋ ਹੀ ਗੱਲ ਹੁੰਦੀ ਫੇਰ।
ਨਹੀਂ ਹੁੰਦੀ ਮੰਮੀ, ਵਾਹਿਗੁਰੂ ਆਖੋ, ਸ਼ੁਭ ਸ਼ੁਭ ਬੋਲੋ। ਤੁਸੀਂ ਵੀ ਨਾ ਮੰਮੀ ਫੇਰ ਉਹ ਗੱਲਾਂ ਕਰਦੇ ਰਹਿੰਦੇ ਹੋ। ਮੇਰਾ ਦਿਲ ਬੜਾ ਡਰਦਾ, ਮੇਰੇ ਦਿਲ ਨੂੰ ਹੌਲ ਪੈ ਜਾਂਦਾ ਜਦੋਂ ਤੁਸੀਂ ਏਦਾਂ ਦੀ ਗੱਲ ਕਰਦੇ ਹੋ।
ਤੇ ਫਿਰ ਉਹਦਾ ਧਿਆਨ ਵੀ ਰੱਖ।
ਨਾ ਮੰਮੀ, ਏਦਾਂ ਦੀ ਗੱਲ ਨਾ ਕਰਿਆ ਕਰੋ।
ਧਿਆਨ ਰੱਖਣਾ ਨਹੀਂ ਤੇ ਡਰਦੀ ਵੇ ਕਿੱਦਾਂ ਫਿਰ। ਡਰ ਤੈਨੂੰ ਸੁਆਹ ਵਾ, ਜੇ ਧਿਆਨ ਰੱਖਿਆ ਹੁੰਦਾ ਤਾਂ ਬਾਹਰ ਜਾਂਦਾ ਹੀ ਕਿਉਂ?